ਸਮਾਨ ਤੇ ਸਾਰਾ ਹੀ ਰੱਖ ਲਿਆ ਵਾ, ਹੁਣ ਪਤਾ ਨਹੀਂ ਕਾਹਲੀ ਕਾਹਲੀ ਚ ਕੋਈ ਪਤਾ ਵੀ ਨਹੀਂ ਲੱਗਦਾ ਕੀ ਰਹਿ ਗਿਆ ਵਾ ਤੇ ਕੀ ਲੈ ਚੱਲੀ ਆ।
ਪ੍ਰਭ।
ਹਾਂਜੀ।
ਹੋ ਗਈ ਆ ਤਿਆਰ?
ਹਾਂਜੀ, ਹੋ ਗਈ ਆ।
ਤੇ ਲੈ ਤੂੰ ਤਾਂ ਕੱਪੜੇ ਹੀ ਬੜੇ ਲੱਲੇ ਆ।
ਕੀ ਕਰਾਂ ਭੈਣ ਜੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਰੱਖਾਂ ਤੇ ਕੀ ਛੱਡਾਂ।
ਮੈਂ ਮੈਂ ਪਤਾ ਕੀ ਆਨੀ ਆ ਵੀ ਇੱਕ ਦਿਨ ਤੁਹਾਨੂੰ ਲੱਗਣਾ ਜਾਣ ਲੱਗਿਆ ਤੇ ਇੱਕ ਲੱਗਣਾ ਵਾ ਆਉਣ ਲੱਗਿਆ, ਤੇ ਦੋ ਕੁ ਦਿਨ ਉੱਥੇ ਰਹੋ ਤੇ ਆ ਜਾਓ। ਪਤਾ ਕੀ ਗੱਲ ਵਾ, ਮੇਰਾ ਨਾ ਮਨ ਬੜਾ ਡਰਨ ਡਿਆ ਵਾ। ਤੈਨੂੰ ਪਤਾ ਹੀ ਆ ਨਾ ਪ੍ਰਭ ਵੀ ਸਾਡਾ ਪ੍ਰਾਹੁਣਾ ਬੜਾ ਲਾਲਚੀ ਜਿਹਾ ਵਾ। ਉਹ ਤੇ ਕੱਲ ਦਾ ਨਾ ਲੁੱਡੀਆਂ ਪਾਉਣ ਡਿਆ ਵਾ ਵੀ ਚੰਗਾ ਹੋਇਆ ਵੀ ਜਥੇਦਾਰ ਚੱਲ ਚੱਲਿਆ ਵਾ।
ਭੈਣ ਜੀ, ਗੱਲ ਤੇ ਤੁਹਾਡੀ ਸਹੀ ਆ, ਪਰ ਕੀ ਕਰਾਂ, ਮਜਬੂਰੀ ਆ। ਜੇ ਨਾ ਹੁੰਦੀ ਤੇ ਮੇਰਾ ਕਿਹੜਾ ਜੀ ਕਰਨ ਡਿਆ ਜਾਣ ਨੂੰ, ਨਾਲ ਏਦਾਂ ਕਿਹੜਾ ਜੀ ਕਰਦਾ ਵਾ। ਬੰਦਾ ਹੱਸਦਾ ਖੇਡਦਾ ਜਾਵੇ ਤੇ ਹੋਰ ਗੱਲ ਹੁੰਦੀ ਆ। ਏਦਾਂ ਨਾ ਮੇਰਾ ਜੀ ਜਾਣ ਨੂੰ ਕਰਨ ਡਿਆ, ਨਾ ਮੇਰਾ ਰਹਿਣ ਨੂੰ ਕਰਨ ਡਿਆ ਵਾ। ਸਮਝ ਨਹੀਂ ਆਉਂਦੀ ਕੀ ਕਰਾਂ, ਸਫ਼ਰ ਇੰਨਾ ਵਾ ਕਿਤੇ ਮਕਾਇਆ ਨਹੀਂ ਮੁੱਕਣਾ।
ਚੱਲ ਕੋਈ ਨਹੀਂ, ਹੁਣ ਜੇ ਮਨ 'ਚ ਹਾਵੀ ਗੱਲ ਰੱਖੀ ਨਾ ਤੇ ਫਿਰ ਬੰਦਾ ਨਾ ਟੈਨਸ਼ਨ ਵਿੱਚ ਰਹਿੰਦਾ ਵਾ, ਤੇ ਟੈਨਸ਼ਨ ਨਹੀਂ ਲੈਣੀ ਚਾਹੀਦੀ ਅੱਜ ਕੱਲ।
ਆਹ ਚੱਲ ਕੋਈ ਨੀ, ਤੁਸੀਂ ਹੈ ਹੀ ਜੇ ਦੋਵੇਂ ਜਣੇ ਪਿੱਛੇ, ਤੁਸੀਂ ਧਿਆਨ ਰੱਖਿਓ।
ਹੈ।
ਹਾਂ,
ਧਿਆਨ ਤੇ ਮੈਂ ਰੱਖੂੰਗੀ, ਪਰ ਜਿਹੜੀ ਦਲਜੀਤ ਵਾ ਨਾ ਉਹ ਪ੍ਰਾਹੁਣੇ ਤੋਂ ਵੱਧ ਲਾਲਚੀ ਆ। ਪਤਾ ਤੇ ਹੈ ਹੀ, ਕੱਲ ਮੈਂ ਕੀਤੀ ਸੀ ਗੱਲ ਉਹਦੇ ਨਾਲ।
ਹੂੰ
ਮੈਂ ਕਿਹਾ ਸੀ, ਮੈਂ ਕਿਹਾ ਵੀ ਤੂੰ ਆ ਕੀ ਕੰਮ ਕਰਨ ਡਈ ਆਪਣੇ, ਮੈਂ ਕਿਹਾ ਤੁਸੀਂ ਵੀ ਜਾਓ ਤੇ ਆਪਣਾ ਵੇਖੋ ਜਾ ਕੇ।
ਹੂੰ
ਤੇ ਮੈਨੂੰ ਪਤਾ ਘੜੀ ਕੀ ਆਂਦੀ, ਆਂਦੀ ਮੰਮੀ ਨੂੰ ਜਾ ਕੇ ਕਹਿੰਨੀ ਆ ਮੈਂ। ਮੈਂ ਤਾਂ ਮਹਾਂ ਹਟਾਈ, ਮੈਂ ਜਿਹਨੇ ਮਾਤਾ ਦੇ ਕੰਨ 'ਚ ਪਾਤਾ ਤੇ ਮਾਤਾ ਨੇ ਤਾਂ ਉਸ ਵੇਲੇ ਦਿਲ ਚੁੱਕ ਲੈਣੀ ਆ।
ਅੱਛਾ, ਉਹਨਾਂ ਦੇ ਹੱਥ 'ਚ ਹਥਿਆਰ ਵਾ ਨਾ, ਤਾਂ ਕਰਕੇ ਧਮਕੀਆਂ ਦਿੰਦੀ ਆ।
ਆਹੋ, ਇਹ ਮਾਤਾ ਨੂੰ ਕਹਿ ਦਿੰਨੀ ਆ ਫਿਰ ਮੈਂ ਆੜਾ ਪ੍ਰਾਹੁਣਾ ਹੀ ਆ, ਇਹ ਗੰਢੇ ਚੀਰੋ ਤੇ ਲਸਣ ਲਿਆਓ।
ਅੱਛਾ।
ਮੈਂ ਤਾਂ ਨਹੀਂ ਆਂਦਾ ਖਾਣੀ ਆ ਕੱਦੂ ਕੁੱਦੂ ਖਾਣਾ।
ਅੱਛਾ, ਤੈਨੂੰ ਕਿਹਾ ਰੋਜ਼ ਮੀਟ ਕਿੱਥੋਂ ਲੈ ਲੈ ਦਈਏ ਅਸੀਂ?
ਆਹੋ, ਤੇ ਮੈਂ ਜੇ ਉਹਨੂੰ ਕਿਹਾ ਬਲਾ ਨੂੰ ਵੀ ਤੂੰ ਚੀਰ ਲਾ ਤੇ ਬਣਾ ਦੇ ਉਹਨੂੰ, ਤੇ ਆਂਦੀ ਵੀ ਨਾ ਇਹ ਕੰਮ ਨਹੀਂ ਮੈਂ ਕਰਨਾ, ਮੈਂ ਮੰਮੀ ਨੂੰ ਕਹਿ ਦੇਣੀ ਵੀ ਤੂੰ ਕਰ ਲਾ।
ਹਾਂ, ਨਹੀਂ, ਉਹਨੂੰ ਕਹਿਣਾ ਸੀ ਵੀ ਜੇ ਤੂੰ ਨਹੀਂ ਕਰਨਾ ਤੇ ਇਹਨੂੰ ਉੱਥੇ ਘਰ ਕੌਣ ਬਣਾ ਬਣਾ ਖਵਾਲਦਾ ਵਾ, ਤੇ ਇੱਥੇ ਸਾਡੇ ਸਿਰ 'ਚ ਛਿੱਤਰ ਮਾਰਨ ਡੇ ਤੁਸੀਂ ਬਹਿ ਕੇ ਵੀ।
ਇਹੋ ਤੇ ਗੱਲਾਂ ਵਾ ਫਿਰ।
ਚੱਲ ਕੋਈ ਨੀ ਭੈਣ ਜੀ, ਹੁਣ ਕੀ ਕਰਨਾ ਵਾ, ਔਖਿਆ ਸੌਖਿਆ ਟਾਈਮ ਤੇ ਕੱਢਣਾ ਹੀ ਪੈਣਾ ਵਾ। ਆਹ ਹੁਣ ਤਿੰਨ ਚਾਰ ਦਿਨ ਦੀ ਆਹੋ ਹੋਣ ਡੇ ਸੀਗੇ, ਵੇਖੇ ਨਹੀਂ ਅਜੇ ਮੈਂ ਮੈਂ ਤੇ ਇੱਧਰ ਸਮਾਨ ਦੁਆਲੇ ਹੋਈ ਸੀਗੀ।
ਹੋ ਗਿਆ ਗੁਰਜਿੰਦਰ ਤਿਆਰ? ਅੱਛਾ, ਤੇ ਤੇਰੀ ਹੋ ਗਈ ਤਿਆਰੀ ਸਾਰੀ?
ਆਪਣੇ ਵੱਲੋਂ ਤਾਂ ਭੈਣ ਜੀ ਕਰ ਲਈ ਆ ਸਾਰੀ, ਰੋਟੀ ਵੀ ਰੱਖ ਲਈ ਆ।
ਅੱਛਾ,
ਪਤਾ ਨਹੀਂ ਹੁਣ ਵੇਖੋ ਉਹ ਕੀ ਕਰਦੇ ਆ, ਵੇਖਦੀ ਆ ਹੁਣ ਜਾ ਕੇ।
ਚੱਲ ਮੈਂ ਤੁਹਾਨੂੰ ਚਾਹ ਘੁੱਟ ਬਣਾ ਲਾਂ, ਚੰਗਾ ਚਾਹ ਪੀ ਲਓ।
ਚਲ ਬਣਾ ਦੋ ਘੁੱਟ ਘੁੱਟ, ਰੋਟੀ ਨੂੰ ਜੀ ਨਹੀਂ ਕਰਨ ਡਿਆ। ਨਾਲ ਰੱਖ ਲਈ ਆ ਮੈਂ, ਨਾਲ ਤਾਂ ਰੱਖ ਲਈ ਆ।
ਚੱਲ ਮੈਂ ਚਾਹ ਬਣਾ ਦਿੰਨੀ ਆ, ਨਾਲ ਪਾ ਲਈ ਆ ਨਾ। ਚੱਲ ਬਹਿ ਜਾ ਫਿਰ।
ਗੱਲ ਤੇ ਬੜੀ ਟੈਨਸ਼ਨ ਵਾਲੀ ਆ, ਹੁਣ ਕਰਾਂ ਕੀ, ਸਮਝ ਨਹੀਂ ਆਉਣ ਡਈ। ਘਰੋਂ ਨਹੀਂ ਛੱਡਿਆ ਗੁਜ਼ਾਰਾ, ਤੇ ਜੇ ਮੈਂ ਉੱਥੇ ਨਾ ਜਾਵਾਂ ਤੇ ਉਹ ਵੀ ਨਹੀਂ ਗੁਜ਼ਾਰਾ। ਮਨ ਮੇਰਾ ਟਿਕਦਾ ਨਹੀਂ ਆ। ਗੱਲ ਤੇ ਭੈਣ ਜੀ ਦੀ ਸਹੀ ਆ, ਹੈ ਤਾਂ ਲਾਲਚੀ ਆ। ਉਧਰੋਂ ਸਾਰਾ ਝੋਨਾ ਵਢਾਉਣ ਵਾਲਾ ਵਾ ਤੇ ਅਸੀਂ ਚਲ ਗਏ ਤੇ ਇਕੱਲੇ ਭਾਜੀ ਕਿੱਧਰ ਕਿੱਧਰ ਨੂੰ ਜਾਣਗੇ, ਕੀ ਕੀ ਕਰਨਗੇ? ਕੋਈ ਨਹੀਂ, ਹੁਣ ਚੁਕੰਨੇ ਰਹਿਣਾ ਪੈਣਾ ਇਹਨਾਂ ਨੂੰ। ਇਹਨਾਂ ਨੂੰ ਫੇਰ ਇੱਕ ਵਾਰ ਚੰਗੀ ਤਰ੍ਹਾਂ ਸਲਾਹ ਦੇ ਕੇ ਜਾਂਦੇ ਆ ਕਿ ਉਹਨਾਂ ਤੇ ਨਾ ਰਿਓ, ਨਾ ਉਹਨੂੰ ਮੰਡੀ ਬਿਠਾ ਲਿਓ ਤੇ ਨਾ ਉਹਨੂੰ ਨਾਲ ਹੀ ਖੜਿਓ, ਉਹਨੂੰ ਘਰੇ ਹੀ ਰਹਿਣ ਦਿਓ ਤੇ ਕਿਸੇ ਨੂੰ ਭਾਵੇਂ ਲਾਗੋਂ ਆਂਢ ਗੁਆਂਢ ਚ ਉੱਥੋਂ ਕਿਸੇ ਨੂੰ ਬਿਠਾ ਕੇ ਤੇ ਬਾਕੀ ਟਰਾਲੀਆਂ ਲੈ ਜਿਓ। ਏਦਾਂ ਹੀ ਕਰਦੀ ਆ, ਇਹੋ ਸਲਾਹ ਦਿੰਦੀ ਇਹਨਾਂ ਨੂੰ, ਉਹ ਤੇ ਵਿਸ਼ਵਾਸ ਨਾ ਕਰਨ।
ਇਹ ਤਾਂ ਮੁੱਕਾ ਹੀ ਕੰਮ ਪੈ ਗਿਆ ਦਾ।
ਮੇਰੀ ਗੱਲ ਸੁਣੋ, ਕਰ ਲਈਏ ਤਿਆਰੀ?
ਤਿਆਰੀ ਤੇ ਕਰ ਲਈ ਯਾਰ, ਪਰ ਨਾ ਮੇਰਾ ਜਾਨ ਨੂੰ ਜੀ ਨਹੀਂ ਕਰਨ ਡਿਆ।
ਹੈਂ? ਉਹ ਮੇਰੀ ਗੱਲ ਸੁਣ, ਤੂੰ ਮੇਰਾ ਫਿਕਰ ਛੱਡ, ਇਹ ਆ ਵੀ ਉੱਥੇ ਤੂੰ ਟਾਈਮ ਨਾਲ ਪਹੁੰਚੇਗਾ ਤੇ ਫੇਰ ਗੱਲ ਬਣਨੀ ਆ। ਦੱਸਾਂ ਗੱਲ ਕੀ ਆ, ਕਿਸੇ ਵੇਲੇ ਬੜਾ ਕੁ ਵੇਖਣਾ ਪੈਂਦਾ ਵਾ, ਕਿਸੇ ਵੇਲੇ ਥੋੜਾ ਬਹੁਤਾ ਆਪਣਾ ਨੁਕਸਾਨ ਹੀ ਹੋ ਜੇ ਨਾ ਤੇ ਉਹ ਝੱਲਣਾ ਚੰਗਾ ਵਾ, ਤੇ ਪਰ ਨਾ ਰਿਸ਼ਤੇਦਾਰਾਂ ਦੇ ਉਹ ਵੀ ਮੁੜ ਕੇ ਚੰਗੇ ਨਹੀਂ ਲੱਗੀਦਾ।
ਤੂੰ ਆ ਤੂੰ ਆ ਯਾਰ ਭੋਲਾ, ਉਹ ਚਲਾਕ ਬੜਾ ਈ ਉਹ। ਤੂੰ ਉਹਦੇ ਕੋਲ ਠੱਗੀ ਨਾ ਦਿਖਾ ਜੀ। ਹੁਣ ਦਿਨ ਹੈਗੇ ਝੋਨੇ ਦੇ, ਜਾਂ ਇੰਜ ਕਰੀ ਫੇ ਚਾਰ ਪੰਜ ਰੋਜ਼ ਹੀ ਕੁਛ ਨਹੀਂ ਹੁੰਦਿਆ।
ਹੈਂ? ਹਾਂ,
ਮੈਂ ਉਹਨੂੰ ਛੱਡ ਕੇ ਨਾ, ਜੇ ਜ਼ਿਆਦੀ ਗੱਲ ਹੋ ਗਈ, ਜ਼ਿਆਦਾ ਮਾਰ ਹੋ ਗਈ ਤੇ ਮੈਂ ਹਟ ਕੇ ਆ ਜਾਊਂਗਾ ਇਹਨੂੰ, ਮੁੜ ਕੇ ਆਪੇ ਹਫ਼ਤੇ ਬਾਅਦ ਆ ਜਾਊਗੀ ਇਹ।
ਆਹੋ, ਤੂੰ ਇਹੋ ਹੀ ਇਹਨੂੰ ਗੱਲ ਕਹਿਣੀ ਆ ਵੀ ਮੇਰੇ ਉੱਥੇ ਹਫਤਾ ਲੱਗ ਜਾਣਾ ਵਾ, ਤੇ ਇਹਨੂੰ ਛੱਡ ਕੇ ਨਾ ਭਰਜਾਈ ਨੂੰ ਉੱਥੇ ਤੇ ਆਪ ਡੋਲ ਹੀ ਮੁੜ ਕੇ ਬੱਸੇ ਜਾਣਾ ਵੀ ਆਉਂ, ਟ੍ਰੇਨ ਤੇ ਬਹਿ ਜੀ।
ਏਦਾਂ ਕਰਨੀ ਪੈਣੀ ਆ, ਇਹ ਤਾਂ ਭੁੱਖਾ ਨੰਗਾ ਇੱਥੇ ਆ ਕੇ ਬਹਿ ਗਿਆ ਈ ਉਹ।
ਆਹੋ ਯਾਰ, ਵੇਖਦਾ ਲੋਕਾਂ ਨੂੰ ਗੋਡੇ ਗੋਡੇ ਕੰਮ ਆ, ਤੇ ਕਦੀ ਮੇਰੇ ਆਦੇ ਮੱਛੀ ਲੈ ਆਵੀਂ ਤੇ ਕਦੀ ਕੋਹ ਤੇ ਕਦੀ ਕੋਹ ਤੇ ਕਦੀ ਕੋਹ।
ਉਹ ਤੈਨੂੰ ਮੈਂ ਆਖਿਆ ਸੀ ਕਿ ਜਥੇਦਾਰ ਬਣ ਜਾ ਤੂੰ ਵੀ, ਫਸ ਗਿਆ ਨਾ ਹੁਣ ਤੂੰ, ਮੰਨਦਾ ਨਹੀਂ ਤੂੰ ਵੀ।
ਯਾਰ ਦੱਸਾਂ ਕੀ ਗੱਲ ਵਾ, ਉਹ ਚੱਲ ਯਾਰ ਅਸੀਂ ਪੀਂਦੇ ਖਾਂਦੇ ਨਹੀਂ, ਪਰ ਇਹ ਆ ਵੀ ਇਹਦਾ ਇਹਦਾ ਤੇ ਇਹ- ਇਹਦਾ ਢਿੱਡ ਭਰਨਾ ਪੈਂਦਾ ਕਿ ਨਹੀਂ ਸਾਨੂੰ।
ਉਹ ਚੱਲ ਉਹ ਤੇ ਗੱਲ ਛੱਡ ਤੂੰ, ਖਾਣ ਪੀਣ ਦੀ ਕੋਈ ਗੱਲ ਨਹੀਂ ਗੀ। ਆ ਜਿਹੜਾ ਸਾਡੇ ਘਰ ਨੂੰ ਚੂਨਾ ਲਾਉਣ ਡਿਆ ਵਾ, ਇਹ ਕਿੱਥੇ ਜਾਣਾ ਵਾ?
ਕਦੀ ਉਹ ਨੁਕਰੇ ਜਾ ਕੇ ਝੋਨਾ ਵਹਿੰਦਾ ਵਾ, ਕਦੀ ਮੁਜਰਾ ਫੜ ਫੜ ਵਹਿੰਦਾ ਵਾ, ਕਦੀ ਕੋਹ ਕਦੀ ਕੋਹ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦੀ।
ਕਸੂਰ ਤੇ ਆਪਣੇ ਘਰ ਦਾ ਵਾ। ਜੇ ਬੀਬੀ ਚੰਗੀ ਹੋਵੇ ਤੇ ਕੰਮ ਇੱਥੋਂ ਤੱਕ ਨਾ ਜਾਵੇ।
ਗਲਤੀ ਤਾਂ ਸਾਡੀ ਭੈਣ ਦੀ ਆ, ਹੁਣ ਕਹਿਣ ਨੂੰ ਜੀਤ ਨਿਗਾ ਕਰਦਾ ਤੇ ਤੂੰ ਉਤਰਾ ਮੈਨੂੰ ਫੋਨ ਕਰ ਜਾਂ ਤੈਨੂੰ ਕਹਤੇ ਸੀ ਜਾ ਕੇ ਤੈਨੂੰ ਉੱਥੋਂ ਲੈ ਆਉਂਦੇ।
ਕੀ ਉਹ ਕੀ ਪਤਾ ਉਹਨੂੰ ਵੜ ਵੜ ਖਾਂਦਾ ਹੋਊਗਾ, ਮੰਗੋ ਉੱਥੋਂ ਜਾ ਕੇ ਤੂੰ।
ਹੈਂ, ਉਹੋ ਤੇ ਗੱਲ ਵਾ। ਚੱਲ ਯਾਰ ਮੁੜ ਕੇ ਟ੍ਰੇਨ ਦਾ ਟਾਈਮ ਹੋਣ ਡਿਆ ਵਾ, ਤੇ ਮੈਂ ਇਸ ਤਰ੍ਹਾਂ ਕਰ, ਭਾਬੀ ਬਾਹਰ ਆ?
ਆ ਬਾਹਰ ਹੀ ਆ, ਚੱਲ ਮੈਂ ਇੰਜ ਕਰ ਫਿਰ ਮੈਨੂੰ ਮੈਨੂੰ ਉੱਥੇ ਸਾਡਾ ਉਥੋਂ ਚੜਾਵਾ ਸਾਨੂੰ
ਆਹੋ, ਹੈਂ, ਆਹੋ ਛੱਡ ਹੁੰਦਾ ਤੇ ਮੈਂ ਆਇਆ ਬਿਆਸ, ਸਾਰੀ ਗੱਲਬਾਤ ਹੋ ਗਈ, ਟਿਕਟਾਂ ਟਾਟਾਂ ਹੋ ਗਈਆਂ ਵਾ, ਤੇ ਜਦ ਫਿਰ ਬਹਿਣਾ ਵਾ।
ਟਿਕਟ ਤੇ ਮੈਨੂੰ ਫੋਨ 'ਚ ਆ ਗਿਆ ਮੈਸੇਜ।
ਆਹੋ ਚੱਲ ਆ ਫਿਰ ਚੱਲੀਏ।
ਆਹ ਚੱਲ ਫਿਰ।
ਆਹ
ਇਹ ਗੱਲ ਕੀ ਆ, ਜਥੇਦਾਰ ਸਾਹਿਬ ਹੁਣੀ ਬਾਹਰ ਕਿਉਂ ਨਿਕਲ ਡੇ? ਟ੍ਰੇਨ ਦਾ ਟਾਈਮ ਲੰਘ ਜਾਣਾ ਮੈਨੂੰ ਲੱਗਦਾ। ਇਹਨਾਂ ਦੀ ਕੋਈ ਨੀਤ ਨਹੀਂ ਬਦਲ ਗਈ? ਨਹੀਂ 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 ਨਹੀਂ, ਕੱਢ ਲੈ ਬੈਗ।
ਚੱਲ ਕੋਈ ਨਹੀਂ, ਹੁਣ ਟੈਨਸ਼ਨ ਨਾ ਲਿਓ ਚੰਗਾ।
ਗੱਡੀ ਸਟਾਰਟ ਕਰ ਲਈ ਜਾਓ ਭਰਾ ਨੇ।
ਟੈਨਸ਼ਨ ਤਾਂ ਭੈਣ ਜੀ ਹੈਗੀ, ਜਿੰਨ ਚਿਰ ਪਹੁੰਚ ਨਹੀਂ ਜਾਂਦੇ, ਸਫ਼ਰ ਹੀ ਬੜਾ ਵਾ।
ਕੋਈ ਗੱਲ, ਚੱਲ ਕੋਈ ਨਹੀਂ, ਪਹੁੰਚ ਜਾਣਾ ਵਾ।
ਓਏ ਆਓ ਗਾ ਯਾਰ।
ਹਾਂ ਭਾਜੀ, ਉਹ ਮੈਂ ਕਹਿੰਦਾ ਮੈਂ ਨਾ ਛੱਡ ਆਵਾਂ ਇਹਨਾਂ ਨੂੰ।
ਹਾਂਜੀ। ਉਹ ਨਹੀਂ ਨਹੀਂ ਕੋਈ ਨਹੀਂ, ਗਰਮੀ ਹੈ ਪ੍ਰਾਹੁਣੇ ਉੱਥੇ ਐਵੇਂ ਕਿੱਥੇ ਗਰਮੀ 'ਚ ਬੈਠਾ ਰਹੇਗਾ, ਠੀਕ ਨੀ? ਟ੍ਰੇਨ ਦਾ ਕੀ ਪਤਾ, ਕੀ ਪਤਾ ਜਾਂਦੇ ਮਿਲਣੀ ਕਿ ਜਾਂ ਘੰਟਾ ਡੇਢ ਘੰਟਾ ਬਹਿਣਾ ਨਹੀਂ ਪੈਣਾ ਉੱਥੇ।
ਆਓ,
ਨਾਲੇ ਪ੍ਰਾਹੁਣੇ ਮੇਰੀ ਗੱਲ ਸੁਣ, ਪਿੰਡ ਆਪਣੇ ਮੈਂ ਫੇਰਾ ਮਾਰ ਦੇਣਾ ਇੱਕ ਵਾਰੀ, ਝੋਨਾ ਝਾਨਾ ਦਾ ਵੱਢਣ ਵਾਲਾ ਹੋਣਾ ਸੀ।
ਉਹ ਕੋਈ ਚੱਕਰ ਨਹੀਂ ਆ, ਹੁਣ ਮੈਂ ਘਰ ਛੱਡ ਕੇ ਕਿੱਥੇ ਜਾ ਸਕਦਾ ਵਾਂ?
ਕੋਈ ਗੱਲ ਨਹੀਂ, ਭਰਾ ਹੈਗਾ ਇੱਥੇ, ਅੱਗੇ ਜਾਈਦਾ ਇਦਾ ਹੀ ਆ, ਕੋਈ ਗੱਲ
ਉਹ ਨਹੀਂ
ਉਹ ਮੈਂ ਤੂੰ ਆ ਹੀ
ਨਹੀਂ।
ਨਹੀਂ, ਤੁਸੀਂ ਨਾ ਬੇਫਿਕਰੇ ਹੋ ਕੇ ਜਾਓ, ਕੋਈ ਗੱਲ ਨਹੀਂ।
ਜਾਣਾ ਵਾ।
ਪਿੰਡ ਦਾ ਮੈਂ ਕੋਈ ਨਾ ਵੇਲਾ ਕਲਾ ਕੱਢ ਕੇ ਨਾ ਮਾਰਾਂ ਫੇਰਾ। ਚਲੋ ਤੁਸੀਂ ਬੋ ਖੋਲੋ ਬਾਰੀਆਂ, ਚਲੋ ਲੇਟ ਨਾ ਹੋ ਜਿਓ।
ਉਹ ਮੈਂ ਤਾਂ ਕਹਿੰਦਾ ਤੂੰ ਵੀ ਫੇਰਾ ਮਾਰ ਆਉਂਦਾ ਸਾਡੇ ਮੇਰੇ ਹੁੰਦੇ ਹੁੰਦੇ ਤੱਕ।
ਨਹੀਂ ਨਹੀਂ, ਕੋਈ ਨਾ, ਚਲੋ ਮਾਰ ਲਾਂਗੇ ਫੇਰਾ, ਆ ਜਾਓ।
ਹੈਂ, ਚਲ ਆ ਜਾ, ਬਹਿ ਜਾਓ।
ਚੱਲ ਚੰਗਾ ਭੈਣ ਜੀ,
ਚੰਗਾ।
ਭਾਬੀ ਜੀ, ਫਿਕਰ ਨਾ ਕਰਿਓ ਕਿਸੇ ਗੱਲ ਦਾ, ਠੀਕ ਆ?
ਕੋਈ ਨੀ ਕੋਈ ਨੀ, ਤੁਹਾਡੇ ਹੁੰਦਿਆਂ ਕਾਹਦਾ ਫਿਕਰ ਆ।
ਭਾਬੀ ਜੀ, ਮੈਂ ਕਹਿੰਦਾ ਸੀ ਜੇ ਕੱਪ ਕੱਪ ਕੌਫੀ ਬਣਾ ਲੈਂਦੇ ਤੇ।
ਹਾਂਜੀ। ਨਾ ਹੈ ਨੀ ਗੀ ਕੌਫੀ ਘਰ।
ਇਹ ਬਿਲਕੁਲ ਹੀ ਖਤਮ ਹੋ ਗਈ ਆ?
ਆਹੋ, ਖਤਮ ਹੋ ਗਈ ਆ।
ਵੇਖਿਓ ਕਿਤੇ ਪੋਚ ਇੱਕ ਅੱਧਾ ਪਿਆ ਹੋਣਾ ਵਾ।
ਕੋਈ ਪਹੁੰਚ ਨਹੀਂ ਹੈਗਾ। ਜੇ ਪੀਣੀ ਆ ਨਾ ਕੌਫੀ, ਇੰਨਾ ਜੀ ਕਰਦਾ ਵਾ ਤੇ ਅੱਡਾ ਦੂਰ ਨਹੀਂ ਸਾਡਾ, ਜਾ ਕੇ ਤੇ ਜਾਂ ਫੜ ਲਿਆ ਮੇਰਾ ਵੀਰ।
ਹੂੰ ਹੂੰ ਲੈ ਭਾਬੀ, ਮੈਨੂੰ ਹੁਣ ਤੁਹਾਡੇ ਅੱਡਿਆਂ ਦਾ ਕੀ ਪਤਾ ਕਿੱਥੋਂ ਮਿਲਦੀ ਚੀਜ਼ ਕਿੱਥੋਂ ਨਹੀਂ। ਚਲੋ ਇਦਾਂ ਕਰੋ, ਦੁੱਧ ਗਰਮ ਕਰ ਲਓ, ਉਹ ਤੇ ਹੈਗਾ ਨਾ, ਕਰ ਲਓ ਕਰ ਲਓ ਹੁਣ, ਇਹ ਵੀ ਨਾ ਕਹੋ ਵੀ ਇਹ ਵੀ ਹੈ ਨਹੀਂਗਾ।
ਆਹੋ, ਕਿੱਥੋਂ ਆ ਗਿਆ ਪੁਆੜੇ ਪਾਉਣਾ ਹੈ? ਉਹ ਅਜੇ ਘਰੋਂ ਬਾਹਰ ਨਹੀਂ ਹੋਏ ਕਿ ਭਾਬੀ ਜੀ ਕੌਫੀ ਬਣਾ ਦਿਓ ਮੈਨੂੰ। ਇਹਨੂੰ ਕਿੱਡੀ ਕੌਫੀ ਪੀਣੀ ਐ ਇਹਨੇ, ਕੌਫੀ ਤੋਂ ਬਿਨਾਂ ਭਲਾ ਰਹਿੰਦਾ ਨਹੀਂਗਾ ਹੈ। ਕੌਫੀ ਚਾਹੀਦੀ ਐ ਇਹਨੂੰ। ਇੱਕ ਤਾਂ ਮੇਰਾ ਜੀ ਕਰਦਾ ਚੱਜ ਨਾਲ ਕੌਫੀ ਪਿਆਲਾ ਜਰਾ ਕੁ। ਆਇਆ ਜੱਦਾ ਕੌਫੀ ਦਾ। ਇਹਨੇ ਹੁਣ ਜਾਨ ਖਲਾਸੀ ਨਹੀਂ ਕਰਨੀ। ਅੱਗੇ ਤਾਂ ਦੋਵੇਂ ਜਣੀਆਂ ਇੱਕ ਦੂਜੀ ਨਾਲ ਰਲ ਕੇ ਗੱਲਬਾਤ ਕਰ ਲੈਂਦੀਆਂ ਸੀ, ਹੁਣ ਮੈਂ ਤੇ ਆ ਗਈ ਹਾਂ ਸ਼ਿਕੰਜੇ ਵਿੱਚ। ਹੁਣ ਕੀ ਕਰਾਂ? ਇੱਕ ਜਿਹੜੀ ਇਹਦੀ ਨਾਲ ਦੀ ਆ, ਉਹ ਤੇ ਏਡੀ ਪੁਆੜੇ ਪਾਉਣੀ ਆ, ਜੇ ਮੈਂ ਕਹਾਨੀ ਆ ਦੱਸਿਆ ਮੰਮੀ ਨੂੰ, ਉਹਦੇ ਹੱਥ 'ਚ ਇੱਕੋ ਹਥਿਆਰ ਆ ਵੱਡਾ ਹਾਰਾ ਚਲਾਉਣ ਵਾਸਤੇ ਹੈ। ਤੇ ਉਧਰੋਂ ਮਾਈ ਉਸੇ ਵੇਲੇ ਆ ਜਾਂਦੀ ਦਿਵਾਲੇ ਹੁਣ, ਨੀ ਕੀ ਆਨੀ ਆ ਕੁੜੀ ਨੂੰ ਹੈ। ਇਹਨਾਂ ਮਾਵਾਂ ਧੀਆਂ ਨੇ ਤੇ ਮੈਨੂੰ ਖਾ ਹੀ ਲਿਆ ਵਾ। ਜੇ ਕਿਤੇ ਉਹਦੀ ਮਜਬੂਰੀ ਨਾ ਨਾ ਹੁੰਦੀ ਤੇ ਮੈਂ ਕਦੀ ਵੀ ਨਹੀਂ ਉਹਨੂੰ ਜਾਣ ਦੇਣਾ।
ਦਲਜੀਤ, ਤੂੰ ਚਲਾਈ ਜਾ ਪੁੱਤ ਫੋਨ ਇੱਥੇ ਬਹਿ ਕੇ।
ਕੀ ਹੋ ਗਿਆ? ਤੇ ਦੱਸ ਹੋਰ ਮੈਂ ਕੀ ਕਰਨਾ ਹੈ?
ਮੈਂ ਕੀ ਕਰਨਾ ਸੀ ਇਹ, ਤੈਨੂੰ ਕੋਈ ਪਤਾ ਨਹੀਂਗਾ।
ਕੀ ਹੋ ਗਿਆ?
ਹੁਣ ਤੇਰੇ ਘਰ ਦੇ ਮੈਨੂੰ ਸੁਣਾਉਂਦੇ ਗੱਲਾਂ, ਠੀਕ ਆ?
ਕਿੰਨੇ ਸੁਣਾਈਆਂ?
ਕਿੰਨੇ ਸੁਣਾਈਆਂ? ਮੈਂ ਭੱਜ ਭੱਜ ਇਹਨਾਂ ਦੇ ਕੰਮ ਕਰਾਂ, ਠੀਕ ਆ? ਟਿਕਟਾਂ ਕਰਾਈਆਂ ਕੋਲੋਂ ਪੈਸੇ ਖਰਚ ਕੇ, ਉਹਦਾ ਕੋਈ ਮੁੱਲ ਨਹੀਂ।
ਹਾਂ,
ਤੇਰੀ ਭਾਬੀ ਕੋ ਮੈਂ ਮੰਗੀ ਕੌਫੀ, ਤੋੜ ਕੇ ਜਵਾਬ ਦਿੱਤਾ।
ਚੱਲ।
ਭਲਾ ਵੇਖ ਹਾਂ, ਇਹਨਾਂ ਦੀ ਕਿਚਨ 'ਚ ਕੌਫੀ ਐ ਨਹੀਂ।
ਕਿਉਂ, ਕੀ ਹੋਇਆ? ਭਾਬੀ ਕੀ ਕਹਿੰਦੇ?
ਇਹ ਸਾਡੇ ਕੋਲ ਕੌਫੀ ਐ ਨੀ ਗੀ। ਮੈਂ ਕਿਹਾ ਦੁੱਧ ਗਰਮ ਕਰ ਲਓ, ਘੰਟਾ ਹੋ ਗਿਆ, ਉਹ ਵੀ ਗਰਮ ਹੋਣ ਡਿਆ, ਵੇਖ ਲਾ।
ਚੱਲ ਕੀ ਪਤਾ ਕਰਦੇ ਹੋਣਗੇ।
ਮੈਨੂੰ ਲੱਗਦਾ ਆ ਵੀ ਤੇਰੀ ਮੰਮੀ ਨੂੰ ਦੱਸਣਾ ਪੈਣਾ।
ਯਾਰ ਠੰਡ ਰੱਖੋ ਥੋੜੀ।
ਠੰਡ ਕਿੱਦਾਂ ਰੱਖ ਲਾਂ?
ਭਾਬੀ ਕਰਦੇ ਹੋਣੇ ਆ।
ਇਹ ਮੈਨੂੰ ਐਵੇਂ ਸਮਝੀ ਫਿਰਦੇ ਜਿੱਦਾਂ ਮੈਂ ਘਰੋਂ ਵਿਹਲਾ ਹੀ ਆਇਆ। ਛੱਤੀ ਕੰਮ ਛੱਡ ਕੇ ਆਇਆ, ਤੈਨੂੰ ਪਤਾ ਮੇਰਾ।
ਚੱਲ ਹੁਣ
ਹੁਣ ਜਾਂ ਤੇ ਆਪ ਵੇਖ ਲਾ, ਨਹੀਂ ਤੇ ਫਿਰ ਮੈਨੂੰ ਤਾਂ ਸਿੱਧਾ ਕਰਨਾ ਆਉਂਦਾ ਹੀ ਆ।
ਯਾਰ ਤੇ ਕਾਲੇ ਕਿਉਂ ਪੈ ਜਾਂਦੇ? ਕੀ ਪਤਾ ਭਾਬੀ ਬਣਾਉਣ ਹੀ ਰਹੇ ਹੋਣਗੇ।
ਅੱਛਾ ਮੇਰੀ ਗੱਲ ਸੁਣ, ਜੇ ਮੈਂ ਇਹਨਾਂ ਨੂੰ ਕਿਹਾ ਕਿ ਮੇਰੇ ਲਈ ਆ ਸਮਾਨ ਘੱਟ ਦੋ, ਹੈਂ, ਤਾਂ ਜਵਾਬ
ਪਤਾ ਮੈਨੂੰ ਕਹਿੰਦੇ ਸੀਗੇ।
ਮੈਂ ਕੋਈ ਲੱਲੀ ਆਇਆ ਇੱਥੇ?
ਹਾਏ ਤੇ ਗੁੱਸਾ ਕਿਉਂ ਕਰਦੇ? ਮੈਂ ਹੁਣੇ ਭਾਬੀ ਨੂੰ ਜਾ ਕੇ ਪੁੱਛਦੀ ਆ।
ਗੁੱਸੇ ਵਾਲੀ ਗੱਲ ਨਹੀਂ ਆ, ਭਾਬੀ ਆਪੇ ਸਿੱਧੀ ਕਰ ਲਾ, ਨਹੀਂ ਤੇ ਫਿਰ ਮੰਮੀ ਨੂੰ ਦੱਸੂ।
ਨਹੀਂ ਨਹੀਂ, ਮੰਮੀ ਤੱਕ ਨਾ ਜਾਇਓ, ਮੈਂ ਆਪੇ ਗੱਲ ਕਰ ਲੈਣੀ ਆ।
ਹਾਂ, ਤੇ ਜੇ ਮੈਂ ਇੱਕ ਵਾਰੀ ਇੱਥੋਂ ਚਲ ਗਿਆ ਨਾ ਮੁੜਦੇ ਪੈਰੀ, ਤੇ ਮੁੜ ਕੇ ਨਹੀਂ ਇੱਥੇ ਆਉਂਦਾ।
ਹਾਏ ਹਾਏ, ਏਦਾਂ ਕਾਹਤੋਂ ਕਰਦੇ ਜੇ?
ਆਹੋ, ਇਹ ਸੋਚਦੇ ਆ ਕਿ ਮੈਂ ਵੀ ਤੁਰਿਆ ਫਿਰਦਾ।
ਚੱਲ ਬੋ, ਮੈਂ ਵੇਖ ਕੇ ਆਉਣੀ ਆ।
ਜਾਓ,
ਕੋਈ ਨੀ ਕੁਛ ਕਹਿੰਦਾ ਤੁਹਾਨੂੰ।
ਕਹਿੰਦਾ ਕਿਉਂ ਨਹੀਂ ਆ, ਸਭ ਦੇਖਦਾ ਮੈਨੂੰ।
ਮੈਂ ਹੁਣੇ ਭਾਬੀ ਨੂੰ ਪੁੱਛ ਕੇ ਆਉਣੀ ਆ ਨਾ।
ਹਾਂ, ਇਹਨਾਂ ਨੂੰ ਲੱਗਦਾ ਕਿ ਕੋਈ ਐਵੇਂ ਫਿਰਦਾ ਇੱਥੇ।
ਹੁਣ ਪਹਿਲਾਂ ਲੰਗਰ ਪ੍ਰਸ਼ਾਦੇ ਤਿਆਰ ਕਰਾਂ ਕਿ ਜਾਂ ਮੈਂ ਦੁੱਧ 'ਚ ਪੱਤੀਆਂ ਪਾਵਾਂ ਜਾਂ ਦੁੱਧ 'ਚ ਕੌਫੀਆਂ ਪਾਵਾਂ। ਇਹਨੇ ਤਾਂ ਮੈਨੂੰ ਖਾ ਹੀ ਲਿਆ ਵਾ। ਬੰਦਾ ਆਪਣੇ ਘਰ ਪੈਂਦਾ ਵਾ ਕਿਤੇ, ਤੀਜੇ ਦਿਨ ਝੋਲਾ ਚੁੱਕ ਕੇ ਤੁਰ ਪੈਂਦੇ ਦੋਵੇਂ ਜੀ। ਪਤਾ ਨਹੀਂ ਕੋਈ ਕੰਮ ਕਾਰ ਹੀ ਹੈ ਨਹੀਂ ਇਹਨਾਂ ਨੂੰ। ਉਦਾਂ ਦੇ ਜ਼ਮੀਨ ਬੜੀ ਇਹਨਾਂ ਦੀ, ਬੜੇ ਤਗੜੇ ਸਰਦਾਰ ਵਾਏ।
ਭਾਬੀ ਕੀ ਕਰਨ ਡੇ ਜੇ?
ਕਰਨਾ ਕੀ ਦਲਜੀਤ, ਰੋਟੀ ਪਾਣੀ ਬਣਾਉਣ ਦੀ ਦੁਪਹਿਰਾਂ ਦਾ।
ਤੇ ਮੇਰੀ ਗੱਲ ਸੁਣੋ, ਤੁਹਾਡੇ ਕੋਲ ਗੁਸ਼ਨ ਨੇ ਕੌਫੀ ਮੰਗੀ ਸੀ ਤੇ ਤੁਸੀਂ ਉਹਨੂੰ ਪਏ ਕਿਉਂ ਸੀ?
ਮੈਂ ਕਾਹਦਾ ਪੈਣਾ ਸੀ, ਜਦੋਂ ਕੌਫੀ ਘਰ ਹੀ ਹੈ ਨਹੀਂ ਤੇ ਮੈਂ ਕੌਫੀ ਕਾਹਦੀ ਬਣਾ ਦਾਂ?
ਤੇ ਕਹਿੰਦੇ ਮੈਂ ਦੁੱਧ ਮੰਗਿਆ ਤੇ ਉਹ ਵੀ ਕਹਿੰਦੇ ਹੈ ਨਹੀਂ।
ਹੁਣ ਵੇਖ ਦਲਜੀਤ, ਹੁਣ ਇਹੋ ਜਿਹੇ ਕੰਮ ਤਾਂ ਤੂੰ ਹੀ ਕਰ ਸਕਦੀ ਆ ਨਾ, ਹੈ?
ਮੈਨੂੰ ਕਿਹਾ ਹੀ ਨਹੀਂ ਭਾਬੀ, ਮੈਨੂੰ ਕਹਿੰਦੇ ਤੇ ਮੈਂ ਕਰ ਦਿੰਦੀ।
ਇਹੋ ਤਾਂ ਉਹਦੀ ਗਲਤੀ ਆ, ਆਰਡਰ ਤੇ ਮਾਰਦਾ ਵਾ ਸਾਨੂੰ ਨਾ। ਇਹੋ ਜਿਹੇ ਕੰਮ ਤੂੰ ਲਾਗੋਂ ਕਰ ਦੇਂਗੇ ਤੇ ਫਿਰ ਕੀ ਹੋ ਜਾਏਗਾ, ਹੈ?
ਚੱਲ ਮੈਂ ਹੁਣ ਵੇਖਣਾ ਹੀ ਤੁਸੀਂ ਬਣਾਇਆ ਦੁੱਧ ਗਰਮ ਕੀਤਾ ਵਾ ਕਿ ਨਹੀਂ। ਉਹ ਕਹਿੰਦੇ ਨਹੀਂ ਤੇ ਮੈਂ ਮੰਮੀ ਕੋਲ ਚੱਲਿਆ। ਮੈਂ ਕਿਹਾ ਮੰਮੀ ਕੋਲ ਨਾ ਜਾਵੇ, ਮੈਂ ਆਪੇ ਜਾਂਦੀ ਭਾਬੀ ਕੋਲ।
ਨਹੀਂ, ਮੰਮੀ ਦੇ ਕੀ ਡਰਾਵੇ ਦਿੰਦੇ ਰਹਿੰਦੇ ਹੁੰਦੇ ਤੁਸੀਂ? ਜੇ ਤੇਰਾ ਵਾ ਤੇ ਤੇਰਾ ਇਹ ਕੰਮ ਆ, ਜੇ ਉਹਦਾ ਵਾ ਤੇ ਉਹਦਾ ਇਹ ਕੰਮ ਆ, ਹੈ? ਤੁਸੀਂ ਚਾਹੁੰਦੇ ਕੀ ਜੇ ਦੋਵੇਂ ਜੀ?
ਲੈ ਭਾਬੀ ਅਸੀਂ ਕੀ ਚਾਹਣਾ ਵਾ?
ਮੇਰੀ ਗੱਲ ਸੁਣ ਲਓ, ਤੁਹਾਨੂੰ ਵੀ ਪਤਾ ਨਾ ਵੀ ਘਰ ਦੇ ਕਿੰਨੇ ਕੰਮ ਹੁੰਦੇ ਆ। ਹੁਣ ਪ੍ਰਭ ਤੇ ਚਲ ਗਈ ਆ ਤੇ ਬਾਕੀ ਸਾਰੇ ਮੈਨੂੰ ਸਾਂਭਣੇ ਪੈਣੇ ਆ। ਆਪ ਤਾਂ ਤੁਸੀਂ ਮਾਵਾਂ ਧੀਆਂ ਨੇ ਕੱਖ ਭੰਨ ਕੇ ਦੋਹਰਾ ਨਹੀਂ ਕਰਨਾ। ਤੇ ਜੇ ਮੈਂ
ਲੈ ਭਾਬੀ ਸਵੇਰ ਦੇ ਅਸੀਂ ਇੱਧਰ ਵਿਹਲੇ ਤੁਰੇ ਫਿਰਨ ਡੇ ਆ।
ਤੇ ਜੇ ਮੈਂ ਕੋਈ ਗੱਲ ਕਰਨੀ ਆ ਨਾ ਤੇ ਉਸੇ ਟਾਈਮ ਮੈਂ ਦੱਸਣੀ ਆ ਮੰਮੀ ਨੂੰ। ਕੀ ਤੁਸੀਂ ਕਰਦੇ ਜੇ?
ਹੁਣ ਮੈਨੂੰ ਨਹੀਂ ਜੇ ਪਤਾ, ਜੇ ਚੱਲ ਗਏ ਤੇ ਫਿਰ ਮੈਂ ਨਹੀਂ ਜੇ ਕੁਝ ਕਰ ਸਕਦੀ।
ਮੇਰੀ ਗੱਲ ਸੁਣ, ਦੋ ਮਿੰਟ ਖਲੋ ਜਾ, ਮੈਂ ਦੁੱਧ ਗਰਮ ਕਰ ਦਿੰਨੀ ਆ।
ਨਹੀਂ ਉਹ ਤੇ ਮੈਂ ਹੁਣ ਆਪੇ ਕਰ ਲੈਣਾ, ਰਹਿਣ ਦਿਓ ਤੁਸੀਂ।
ਹੱਦ ਹੋ ਗਈ ਆ। ਦੱਸ ਹੁਣ ਰੋਟੀ ਪਾਣੀ ਵੀ ਟਾਈਮ ਨਾਲ ਚਾਹੀਦਾ ਵਾ, ਸਾਰਾ ਕੁਝ ਚਾਹੀਦਾ ਵਾ, ਤੇ ਜੇ ਰੋਟੀ ਨਾ ਨਾ ਬਣਦੀ ਫਿਰ ਕਹਿਣਾ ਕਰਨ ਕੀ ਡਈ ਆ ਸਵੇਰ ਦੀ। ਮੈਂ ਕੀ ਕਰਾਂ, ਮੇਰੇ ਤੇ ਇੰਨੀ ਜਾਨ ਤੰਗ ਵਾ ਨਾ ਜਿਹੜੀ ਰਹੇ ਰੱਬ ਦਾ ਨਾਂ। ਚੱਲ ਕੋਈ ਨਹੀਂ, ਦੇ ਲੈਂਦੇ ਕਰਕੇ ਦੁੱਧ ਗਰਮ ਇਹਨੂੰ। ਮੈਂ ਹੁਣ ਠੇਕਾ ਥੋੜੀ ਲਿਆ ਸਾਰੇ ਕੰਮਾਂ ਦਾ ਵੀ ਮੈਂ ਹੀ ਸਾਰੇ ਪਾਸੇ ਫਾਹੇ ਲੱਗਣਾ ਵਾ। ਕਰਦੀ ਆ ਤੇ ਕਰਦੀ ਰਵੇ।
ਹੂੰ, ਹੁਣ ਬਣੀ ਗੱਲ। ਹੁਣ ਦਲਜੀਤ ਨੇ ਖੜਕਾਇਆ ਜਾ ਕੇ ਪਤੀਲੇ। ਹੂੰ, ਕੱਦਾਂ ਨੀ ਕੌਫੀ ਆਉਂਦੀ?
ਹਲੋ ਫੜੋ ਦੁੱਧ।
ਦੁੱਧ ਕੌਫੀ ਨਹੀਂ?
ਕੌਫੀ ਹੈ ਨਹੀਂ ਹੀ, ਖਤਮ ਹੋਈ ਆ।
ਅੱਛਾ ਚਲੋ, ਖਤਮ ਹੋਈ ਤੇ ਕਹਿਣਾ ਮੰਗਾ ਲਈਦੀ ਚੀਜ਼ ਕੇ।
ਸ਼ਰਨ ਘਰ 'ਚ ਚੀਜ਼ ਖਤਮ ਵੀ ਹੋਈ ਜਾਂਦੀ ਆ। ਤੁਸੀਂ ਤਾਂ ਮੇਰੇ ਭਾ ਦੀ ਲੜਾਈ ਛੇੜ ਕੇ ਰੱਖ ਦਿੰਦੇ ਜੇ। ਉਹ ਅਗਲੇ ਮੈਨੂੰ ਛੱਤੀ ਛੱਤੀ ਸੌ ਗੱਲਾਂ ਸੁਣਾਉਂਦੇ ਆ।
ਮੇਰੀ ਸੁਣ ਲੈ ਗੱਲ, ਇੱਥੇ ਗੱਲਾਂ ਸੁਣਨੀ ਆਏ ਆਪਾਂ।
ਜੇ ਦਿਨ ਕਹਿੰਦੇ ਬੈਗ ਚੁੱਕ ਕੇ ਆ ਜਾਂਦੇ ਜੇ ਮੂੰਹ ਚੁੱਕ ਕੇ ਤੁਸੀਂ।
ਆਹੋ, ਆਪਾਂ ਏਡੇ ਵਿਹਲੇ ਆ, ਆਪਾਂ ਤੇ ਘਰੋਂ ਕੱਢੇ ਆ ਹਨਾ, ਸਾਨੂੰ ਤੇ ਕੋਈ ਕੰਮ ਹੈ ਨਹੀਂ। ਮੇਰੀ ਸੁਣ ਲੈ ਗੱਲ, ਆਪਣੀ ਤਾਂ ਆਪਣੇ ਹੱਥ। ਸੁਣੀ ਗੱਲ, ਤੂੰ ਮੰਮੀ ਨਾਲ ਕਿਉਂ ਨਹੀਂ ਗੱਲ ਕਰਦੀ?
ਜਦੋਂ ਮੇਰੇ ਨਾਲ ਲੜਦੀ ਆ ਨਾ ਤੇ ਮੇਰਾ ਉਦੋਂ ਜੀ ਕਰਦਾ ਵੀ ਮੰਮੀ ਨੂੰ ਕਵਾਂ ਵੀ ਦੇ ਸਾਡਾ ਹਿੱਸਾ ਤੇ ਕੰਮ ਨਿਬੇੜ।
ਹਾਂ, ਆਹ ਹੋਈ ਨਾ ਗੱਲ, ਆਹ ਤੈਨੂੰ ਮੈਂ ਗੱਲ ਕਰਦੀ ਸਮਝਾਉਣ ਡਿਆ।
ਪਰ ਗੁਸ਼ਨ ਮੈਂ ਕੰਮ ਕਰਨਾ ਨਹੀਂ ਨਾ।
ਕਿਹੜਾ ਕੰਮ ਕਰਨਾ ਫਿਰ ਤੂੰ? ਇਹ ਨਹੀਂ ਕਰਨਾ ਤੇ।
ਮੇਰੀ ਗੱਲ ਸੁਣੋ, ਕੱਲ ਨੂੰ ਮਿਲਣਾ ਤੇ ਭੈਣ ਭਰਾਵਾਂ ਨੂੰ ਹੀ ਆ ਨਾ, ਮੈਂ ਭਾਬੀਆਂ ਨੂੰ ਹੀ ਆ ਨਾ।
ਹੂੰ, ਮੇਰੀ ਸੁਣ ਲੈ ਗੱਲ, ਆ ਜਿਹੜੀ ਤੇਰੀ ਮਾਂ ਦੇ ਹੁੰਦੇ ਨਹੀਂ ਮਿਲਦੇ, ਤੇ ਕੱਲ ਨੂੰ ਕਿੱਦਾਂ ਮਿਲਣਗੇ?
ਪਰ ਗੁਸ਼ਨ ਫਿਰ ਵੀ ਪਿੱਛਾ ਤੇ ਰਹੂਗਾ ਹੀ ਨਾ।
ਰੱਬ, ਮੇਰੀ ਸੁਣ ਲਾ ਗੱਲ, ਕੋਈ ਪਿੱਛਾ ਪੁੱਛਾ ਨਹੀਂ ਅੱਜ ਕੱਲ। ਆ ਪਿੱਛਾ ਵੇਖ ਲਿਆ ਨਾ, ਸਭ ਕੁਛ ਹੈਗਾ ਇਹਨਾਂ ਕੋਲ। ਮੇਰੀ ਸੁਣ ਲਾ ਗੱਲ, ਤੇਰੀ ਮਾਂ ਦੇ ਹੁੰਦੇ ਆ ਕੰਮ ਕਰਨ ਦੇ ਆ, ਰੱਬ ਨਾ ਕਰੇ ਤੇਰੀ ਮਾਂ ਅੱਖਾਂ ਵਿੱਚ ਲੈ ਫੇਰ
ਤੇ ਗੁਸ਼ਨ ਆਉਣਾ ਤੇ ਇਹਨਾਂ ਕੋਲ ਹੀ ਆ ਨਾ, ਕਿਹੜੇ ਮੂੰਹ ਨਾਲ ਆਉਂਗੀ ਫਿਰ ਮੈਂ?
ਹਾਂ, ਇਹਨਾਂ ਨੇ ਵੇਖ ਕੇ ਨਾ ਤੇਰੇ ਵੱਲ ਵੀ ਆ ਗਈ ਆ, ਆਉਂਦੀ ਆ, ਗੇਟ ਮਾਰ ਲਿਆ ਕਰਨ। ਸਮਝੀ ਗੱਲ? ਤੂੰ ਆਪ ਦਾ ਜੋ ਮਿਲਦਾ ਨਾ ਉਹਨੂੰ ਲਵੇਟੋ ਤੇ ਆਪਣੇ ਘਰਾਂ ਨੂੰ ਚੱਲੀਏ। ਸਾਨੂੰ ਕੀ ਲੋੜ ਇਹਨਾਂ ਦੀ ਬੇਇੱਜ਼ਤੀ ਕਰਾਉਣ ਦੀ? ਤੂੰ ਰਹਿਣਾ ਸ਼ਦੈਣ ਦੀ ਸ਼ਦੈਣ, ਸਾਰੀ ਉਮਰ ਤੇਰੀ ਇਦਾਂ ਲੰਘਣੀ ਆ।
ਗੁਸ਼ਨ ਲੰਘਣ ਦੀ ਗੱਲ ਨਹੀਂ ਆ, ਕੱਲ ਨੂੰ ਫਿਰ ਵੀ ਭੈਣ ਭਰਾਵਾਂ ਦੀ ਲੋੜ ਪੈਂਦੀ ਆ।
ਚੱਲ ਤੇਰੇ ਆਖਿਆ ਮੈਂ ਇੱਕ ਤੈਨੂੰ ਮੌਕਾ ਦਿੰਨਾ, ਠੀਕ ਆ?
ਹਾਂ
ਤੇ ਜੇ ਇਹਨਾਂ ਨੇ ਇਹੋ ਕੰਮ ਰੱਖਿਆ, ਮੇਰੀ ਆਇਓ ਭਗਤ ਨਾ ਕੀਤੀ, ਤੇ ਹਿੱਸਾ ਤੈਨੂੰ ਆਪਣਾ ਖੜਨਾ ਪੈਣਾ ਹੀ।
ਠੀਕ ਆ, ਚੱਲ ਫਿਰ ਲੈ ਜੂਗੀ ਮੈਂ।
ਸੁਣ ਲਾ ਗੱਲ ਮੇਰੀ, ਠੀਕ ਹੈ ਨਾ?
ਠੀਕ ਆ ਠੀਕ ਆ,
ਸਿੱਧੀ ਸਿੱਧੀ ਤਰ੍ਹਾਂ ਸਮਝਾ ਦੇ ਆਪਣੀਆਂ ਭਾਬੀਆਂ ਨੂੰ।
ਚੱਲ ਮੈਂ ਕੋਈ ਨਹੀਂ ਭਾਬੀ ਨਾਲ ਗੱਲ ਕਰ ਲੈਣੀ।
ਆਹੋ, ਤੇਰੇ ਕੋ ਹੁੰਦੀ ਤਾਂ ਵੀ ਠੀਕ ਆ, ਨਹੀਂ ਤੇ ਫਿਰ ਮੰਮੀ ਕੋ ਮੈਂ ਜਾਣਦਾ ਹੈ,
ਨਹੀਂ ਨਹੀਂ ਮੈਂ ਕਰ ਲੂੰਗੀ ਆਪੇ। ਨਹੀਂ ਨਹੀਂ, ਉਹ ਅੱਗੇ ਕਹਿੰਦੇ ਮੰਮੀ ਦੇ ਡਰਾਵੇ ਦਿੰਦੇ ਜੇ ਤੁਸੀਂ ਸਾਨੂੰ ਗੱਲ ਕਰਦੇ।
ਡਰਾਵਿਆਂ ਦੀ ਕੋਈ ਲੋੜ ਨਹੀਂ, ਠੀਕ ਆ ਨਾ? ਉਹ ਮੰਮੀ ਸਾਡੀ ਨਾ ਬੈਠੀ ਹੋਵੇ, ਇਹ ਤੁਹਾਨੂੰ ਇੱਥੇ ਬਹਿਣ ਨਾ ਦੇਣ ਮਿੰਟ ਵੀ। ਅਹੇ ਇਹਨਾਂ ਨੂੰ ਕੀ ਲੱਗੇ ਮੈਂ ਆਪਣੇ ਘਰ ਜਾਵਾਂ ਨਾ ਜਾਵਾਂ, ਇਹ ਤੁਸੀਂ ਆਪਣੇ ਘਰੋਂ ਫੇਰਾ ਮਾਰੋ ਜੀ।
ਚੱਲ ਕੋਈ ਨਹੀਂ,
ਮੈਂ ਇਹਨਾਂ ਦੇ ਘਰ ਦੀ ਪਲ ਪਲ ਰਾਖੀ ਕਰਨ ਡਿਆ, ਇਹਨਾਂ ਨੂੰ ਕੋਈ ਸਮਝ ਨਹੀਂ ਆਉਂਦੀ।
ਚੱਲ ਕੋਈ ਨਹੀਂ ਮੈਂ ਕਰਦੀ ਆ ਗੱਲ,
ਗੱਲ ਕਰਨੀ ਤੇ ਬੰਦਿਆਂ ਵਾਂਗੂ ਕਰ। ਆ ਇੱਕੋ ਮੌਕਾ ਹੀ ਆ ਤੇਰੇ ਕੋਲ, ਨਹੀਂ ਤੇ ਆਪਣਾ ਹਿੱਸਾ ਲਵੇਟ ਤੇ ਚੱਲੀਏ।
ਤੇ ਬੰਦਿਆਂ ਵਾਂਗੂ ਕਰੂੰਗੀ। ਨਹੀਂ ਨਹੀਂ ਮੈਨੂੰ ਇੱਕ ਵਾਰੀ ਗੱਲ ਕਰਕੇ ਤੇ ਵੇਖ ਲੈਣ ਦੋ, ਕੱਲ ਨੂੰ ਫਿਰ ਅਗਲਿਆਂ ਨੇ ਕਹਿਣਾ ਇਹ ਵੀ ਲੈਣ ਨੂੰ ਆਉਂਦੇ ਆ।
ਕਰ ਲਾ। ਤੇ ਬਾਕੀ ਕਿੱਦਾਂ ਉਹਦਾ ਕੰਮ ਕਿਹਾ ਸੀ ਮੈਂ, ਤਿਆਰੀ ਚੱਲਦੀ ਆ?
ਆਹੋ ਚੱਲਣ ਦੀ।
ਚਲੋ ਫਿਰ ਕਰੋ ਪ੍ਰੋਗਰਾਮ, ਕੋਈ ਕਸਰ ਨਾ ਰਵੇ।
ਚੰਗਾ।
ਹੁਣ ਕੋਈ ਪੱਲੇ ਪਈ ਇਹਦੇ ਗੱਲ? ਕੋਈ ਨਾ, ਕਿੰਨਾ ਕੁ ਚਿਰ ਭੱਜਣਗੇ?
ਲੈ ਭਾਬੀ, ਆਪ ਤੇ ਤੁਸੀਂ ਆਰਾਮ ਨਾਲ ਸੋ ਗਏ ਜੇ ਤੇ ਮੇਰੀ ਨੀਂਦ ਹਰਾਮ ਕੀਤੀ ਆ।
ਨਾ ਦਲਜੀਤ, ਮੈਨੂੰ ਇੱਕ ਗੱਲ ਦੱਸ, ਤੇਰੀ ਨੀਂਦ ਮੈਂ ਕਿੱਦਾਂ ਹਰਾਮ ਕਰਤੀ?
ਉਹਨੂੰ ਮੇਰੇ ਗਲ ਪਾਇਆ ਨਾ ਲੜਨ ਨੂੰ।
ਹਾਂ ਹੈ, ਮੈਂ ਕਿਹਨੂੰ ਪਾਤਾ ਤੇਰੇ ਗੱਲ ਲੜਨ ਵਾਸਤੇ? ਐਵੇਂ ਗੱਲਾਂ ਕਰੀ ਜਾਣ ਡਈ ਜੋ ਮੂੰਹ ਚ ਆਉਣ ਡਿਆ ਵਾ।
ਭਾਬੀ ਐਵੇਂ ਕਿਉਂ ਕਰੀ ਜਾਣ ਡਈ ਜੇ? ਉਹਨੇ ਮੰਗ ਹੀ ਲਈ ਸੀ ਕੌਫੀ ਤੇ ਤੁਸੀਂ ਦੇ ਦਿੰਦੇ ਆ। ਛੱਤੀ ਸੌ ਗੱਲ ਸੁਣਾਈ ਅਗਲੇ ਨੇ ਮੈਨੂੰ।
ਉਹੀ ਗੱਲ ਬਾਰ-ਬਾਰ, ਕਿਸੇ ਦੀ ਮਜਬੂਰੀ ਵੀ ਸਮਝਣੀ ਚਾਹੀਦੀ ਆ। ਹੁਣ ਘਰ ਹੁੰਦੀ ਕੌਫੀ ਤੇ ਮੈਨੂੰ ਘੋਲ ਕੇ ਦਿੰਦਿਆਂ ਵਿੱਚ ਆਉਂਦਾ ਸੀਗਾ, ਹੁਣ ਦੁੱਧ ਤੇ ਦੇ ਹੀ ਗਰਮ ਕਰਕੇ,
ਉਹ ਕਹਿੰਦਾ ਮੈਂ ਇੱਥੇ ਬੇਇੱਜ਼ਤੀ ਕਰਾਉਣ ਨਹੀਂ ਆਇਆ ਹੈਗਾ। ਉਹ ਤੇ ਮੈਂ ਦੇ ਆਈ ਸੀ।
ਅਜੇ ਵੀ ਔਖੇ ਦਾ ਔਖਾ ਹੀ ਆ ਉਹ।
ਉਹਨੇ ਮੈਨੂੰ ਗੱਲਾਂ ਇੰਨੀਆਂ ਗੱਲਾਂ ਸੁਣਾਈਆਂ ਵੀ ਇੱਥੇ ਮੈਨੂੰ ਤੇਰੀਆਂ ਭਾਬੀ ਇੰਨੀਆਂ ਗੱਲਾਂ ਕਰਦੀ ਆ ਵਾ। ਭਾਬੀ ਸਾਨੂੰ ਕਿਸੇ ਚੀਜ਼ ਦਾ ਘਾਟਾ ਤਾਂ ਨਹੀਂ ਆ ਉੱਥੇ, ਖਾਂਦੇ ਪੀਂਦੇ ਹੀ ਆ, ਨੰਗੇ ਥੋੜੀ ਆ ਗਏ ਆ।
ਤੇ ਮੈਂ ਤੁਹਾਨੂੰ ਕਦੋਂ ਕਿਹਾ ਵੀ ਤੁਸੀਂ ਨੰਗੇ ਆ ਗਏ ਜੀ? ਹੈਂ
ਤੁਸੀਂ ਜੋ ਕਹਿ ਵੀ ਤੀਜੇ ਦਿਨ ਬੂਥਾ ਚੁੱਕਦੇ ਤੇ ਆ ਵੜਦੇ ਜੇ ਤੁਸੀਂ।
ਲੈ ਦੱਸ, ਤੂੰ ਤੇ ਗੱਲਾਂ ਜਿਹੜੀਆਂ ਗੰਢ ਬੰਨ ਲੈਨੀ ਆ, ਉਹ ਤੇ ਉਦਾਂ ਕਈ ਵਾਰੀ ਗੱਲ ਹੋ ਜਾਏ ਤੇ ਮੂੰਹ ਚੋਂ ਨਿਕਲੀ ਆਉਂਦੀ ਆ, ਇਹਦੇ ਵਿੱਚ ਕਿਹੜੀ ਗੱਲ ਆ? ਹੁਣ ਐਵੇਂ ਨਾ ਗੱਲਾਂ ਸਾਰੀਆਂ ਫੇਰ ਆਪਣੀ ਮਾਂ ਨੂੰ ਦੱਸਣ ਬਹਿ ਜੀ, ਤੇਰਾ ਤੇ ਕੰਮ ਹੀ ਇਹੋ ਵਾ।
ਚਲੋ ਠੀਕ ਆ, ਕੋਈ ਨੀ, ਕੰਮ ਆ ਮੇਰਾ ਤੇ ਤੁਹਾਨੂੰ ਮੈਂ ਵੀ ਦੱਸ ਦੂੰਗੀ ਫਿਰ।
ਵੇਖਿਆ ਹੀ, ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਤੂੰ ਇਹੋ ਕਹਿਣਾ ਚਾਹੁਣ ਡਈ ਆ ਵੀ ਤੂੰ ਜੇ ਨਹੀਂ ਕੌਫੀ ਬਣਾ ਕੇ ਦਿੱਤੀ ਤੇ ਮੈਂ ਦੱਸਣੀ ਮਾਂ ਨੂੰ।
ਕਹਿਣਾ ਮੈਂ ਨਹੀਂ ਚਾਹੁੰਦੀ, ਮੈਂ ਤੁਹਾਡੇ ਨਾਲ ਕਰਨਾ ਹੀ ਆ ਗੱਲ
ਤੇ ਕਰ ਲਾ ਗੱਲ ਜਿਹੜੀ ਕਰਨੀ ਆ ਤੂੰ ਮੇਰੇ ਨਾਲ।
ਵੀ ਕੱਲ ਨੂੰ ਤੁਸੀਂ ਕਹਿਣਾ ਵੀ ਤੂੰ ਏਦਾਂ ਦੀ ਆ ਤੇ ਏਦਾਂ ਦੀ ਆ, ਠੀਕ ਆ। ਜੇ ਕੱਲ ਨੂੰ ਮੈਂ ਆਪਣੀ ਮਾਂ ਕੋ ਆਪਣਾ ਹਿੱਸਾ ਲੈ ਲਿਆ ਤੇ ਮੈਂ ਤੁਹਾਨੂੰ ਲੱਗਣੀ ਬੁਰੀ ਲੱਗਣੀ ਆ ਨਾ।
ਹਾਏ ਮੈਂ ਮਰ ਜਾ, ਦਲਜੀਤ, ਤੂੰ ਕਿੱਦਾਂ ਦੀਆਂ ਗੱਲਾਂ ਕਰਨੀ ਆ?
ਭਾਬੀ, ਮੈਂ ਲੈਣ ਨਹੀਂ ਲੱਗੀ, ਮੈਂ ਗੱਲ ਕੀਤੀ ਆ।
ਨਹੀਂ, ਉਹਦਾ ਇੱਕ ਮੈਨੂੰ ਗੱਲ ਦੱਸ, ਤੈਨੂੰ ਚੰਗੇ ਭਲੇ ਘਰ ਵਿਆਹਿਆ ਵਾ ਹੈ, ਜਦੋਂ ਤੇਰਾ ਵਿਆਹ ਕੀਤਾ ਸੀ ਚੰਗਾ ਭਲਾ ਪੈਸਾ ਲਾਇਆ ਸੀ, ਅਸੀਂ ਆਪਣੀ ਹੱਥੀਂ ਵਿਆਹ ਕੀਤਾ ਤੇਰਾ। ਹੈਂ?
ਭਾਬੀ, ਮੈਂ ਕਦੋਂ ਕਿਹਾ ਵੀ ਮਾੜਾ ਕੀਤਾ ਤੁਸੀਂ? ਪਰ ਹੁਣ ਜਦੋਂ ਮੈਂ ਮੈਂ ਜਦੋਂ ਇੱਥੇ ਆਉਂਦੀ ਆ, ਤੁਸੀਂ ਕਿੱਦਾਂ ਮੈਨੂੰ ਛੱਤੀ ਸੌ ਗੱਲਾਂ ਸੁਣਾਉਂਦੀਆਂ ਜੀ।
ਨਾ ਤੇਰੇ ਮੂੰਹ ਚੋਂ ਗੱਲ ਨਿਕਲੀ ਵੀ ਕਿੱਦਾਂ? ਮੈਂ ਤਾਂ ਤੈਨੂੰ ਕੋਈ ਗੱਲ ਹੀ ਨਹੀਂ ਗੀ ਸੁਣਾਈ, ਮੈਂ ਤਾਂ ਸਿਰਫ ਇੰਨੀ ਗੱਲ ਕਹੀ ਆ।
ਨਾ ਭਾਬੀ, ਗੱਲਾਂ ਗੱਲਾਂ 'ਚ ਮੇਰੀ ਸਾਰੀ ਬੇਇੱਜ਼ਤੀ ਕਰ ਦਿੰਦੇ ਆ ਤੇ ਹਜੇ ਤੁਸੀਂ ਕਹਿੰਦੇ ਮੈਂ ਕੋਈ ਗੱਲ ਹੀ ਨਹੀਂ ਸੁਣਾਉਂਦੀ।
ਪਰ ਅੱਜ ਜਿਹੜੀ ਤੂੰ ਗੱਲ ਕਹਿਤੀ ਆ ਨਾ, ਬੜੀ ਵੱਡੀ ਕਹਿਤੀ ਆ।
ਉਹ ਤੇ ਭਾਬੀ ਫਿਰ ਮੈਂ ਕਹਿਣੀ ਸੀ ਕਿ ਜਦੋਂ ਤੁਸੀਂ ਆਏ ਗਏ ਨੂੰ ਬੇਇੱਜ਼ਤੀ ਕਰਦੇ ਜੇ, ਜੇ ਕੋਈ ਚੀਜ਼ ਮੰਗ ਲੈਂਦੇ ਆ ਤੇ ਤੁਸੀਂ ਤਾਂ ਛੱਤੀ ਸੌ ਗੱਲ ਕਰਦੇ ਜੇ, ਕੱਲ ਨੂੰ ਫਿਰ ਇਹੀ ਆ ਰਿਸ਼ਤਾ ਨਾ ਰਹੂਗਾ, ਹੋਰ ਕੀ ਆ।
ਵੇਖਿਆ ਹੀ, ਤੈਨੂੰ ਰਿਸ਼ਤਾ ਗਵਾਉਣਾ ਠੀਕ ਵਾ, ਜਾਇਦਾਦ ਪਿਆਰੀ ਆ।
ਜੇ ਮੈਨੂੰ ਭਾਬੀ ਮੈਨੂੰ ਜਾਇਦਾਦ ਨਹੀਂ ਪਿਆਰੀ, ਮੈਂ ਉਹਨਾਂ ਨਾਲ ਗੱਲ ਕਰਕੇ ਆਈ, ਇਸੇ ਕਰਕੇ ਉਹ ਮੈਨੂੰ ਕਹਿੰਦੇ ਕਿ ਤੇ ਇਹਨਾਂ ਨੇ ਤੇਰੇ ਭਰਾਵਾਂ ਨੇ ਪੁੱਛਣਾ ਨਹੀਂ ਹੈਗਾ ਤੈਨੂੰ ਕੱਲ ਨੂੰ, ਤੇ ਮੈਨੂੰ ਫਿਰ ਵੀ ਆ ਵੀ ਨਹੀਂ, ਮੈਂ ਕਿਹਾ ਮੈਂ ਆਉਣਾ ਕਿੱਥੇ ਕੱਲ ਨੂੰ, ਭੈਣ ਭਰਾਵਾਂ ਨੇ ਮਿਲਣਾ ਵਾ।
ਨਹੀਂ ਨਹੀਂ ਦਲਜੀਤ, ਤੂੰ ਭੈਣ ਭਰਾਵਾਂ ਨੂੰ ਨੀ ਮਿਲਣਾ, ਤੂੰ ਜ਼ਮੀਨਾਂ ਨੂੰ ਮਿਲਣਾ ਵਾ। ਕੋਈ ਗੱਲ ਨਹੀਂ, ਜੇ ਤੂੰ ਸਾਡੇ ਕੋਲ ਲੈ ਜਾਏਂਗੀ ਹਿੱਸਾ ਤੇ ਫਿਰ ਤੇਰਾ ਢਿੱਡ ਭਰ ਜੂ।
ਭਾਬੀ ਮੈਂ ਤੇ ਹਿੱਸਾ ਮੰਗਣ ਨਹੀਂ ਆਈ, ਮੈਂ ਤੇ ਗੱਲ ਕੀਤੀ ਤੁਹਾਡੇ ਨਾਲ, ਹਜੇ ਤੇ ਮੈਂ ਮੰਗਿਆ ਹੀ ਨਹੀਂ।
ਤੇ ਗੱਲ ਕਰਤੀ ਤੇ ਮੰਗ ਲੈ, ਇੱਕੋ ਗੱਲ ਹੀ ਆ, ਆਪਣੇ ਮੂੰਹ ਚ ਤੂੰ ਕੱਢਤਾ ਵਾ।
ਮੈਂ ਤੇ ਸਿਰਫ ਤੁਹਾਡੇ ਫਿਰ ਤੁਹਾਡਾ ਤੇ ਇਹੀ ਇਰਾਦਾ ਵੀ ਲੈ ਜੇ।
ਤੇ ਲੈ ਜਾਏਂਗੀ ਤੇ ਅਸੀਂ ਕਿਹੜਾ ਭੁੱਖੇ ਮਰ ਚੱਲੇ ਆ?
ਤੇ ਭਾਬੀ ਮੈਂ ਕਦੋਂ ਕਿਹਾ ਭੁੱਖੇ ਮਰ ਚੱਲੇ ਆ?
ਜੋ ਰੱਬ ਨੇ ਸਾਡੇ ਕਰਮਾਂ 'ਚ ਲਿਖਿਆ ਵਾ, ਹਾਂ ਸਾਨੂੰ ਮਿਲ ਹੀ ਜਾਣਾ ਵਾ।
ਵੇਖਿਆ ਤੁਸੀਂ ਤੇ ਫਿਰ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡੇ, ਗੱਲ ਨਹੀਂ ਸਮਝਣ ਡੇ।
ਦਲਜੀਤ, ਜੋ ਤੂੰ ਕਹਿਤਾ ਵਾ ਨਾ, ਬਹੁਤ ਵਧੀਆ ਕਰਤਾ। ਇੱਕ ਤੇ ਮੈਂ ਨਾ ਉਹ ਵੀ ਘਰ ਨੀਗਾ ਕੋਈ ਵੀ,
ਤੇ ਆ ਹੀ ਜਾਣਾ ਉਹਨਾਂ ਨੇ, ਉਹਨਾਂ ਨੇ ਕਿਹੜਾ ਆਉਣਾ ਨਹੀਂ ਆ।
ਇੱਕ ਦੁੱਧ ਦੇ ਕੱਪ ਪਿੱਛੇ ਇੰਨੀਆਂ ਗੱਲਾਂ ਕੀਤੀਆਂ ਵਾ ਨਾ, ਤੇ ਜਿਹੜਾ ਰੋਟੀ ਪਾਣੀ ਬਣਾ ਕੇ ਇੰਨੀ ਉਹਦੀ ਖਾਤਰਦਾਰੀ ਉਦੋਂ ਦੀ ਕਰਨੇ ਆ, ਸਾਰੀਆਂ ਖੁੱਚ ਪਾਤੀ।
ਭਾਬੀ ਮੈਂ ਕੂਚ ਨਹੀਂ ਪਾਈਆਂ, ਮੈਂ ਤੇ ਗੱਲ ਕੀਤੀ ਆ ਵੀ ਅਗਲਾ ਕਹਿੰਦਾ ਕਿ ਮੇਰੀ ਬੇਇੱਜ਼ਤੀ ਕਰਦੇ ਆ।
ਬੇਇੱਜ਼ਤੀ ਕਰਦੇ ਇਹਦੀ, ਇਹਦੀ ਜ਼ਿਆਦਾ ਬੇਇੱਜ਼ਤੀ ਹੁੰਦੀ ਆ।
ਕੱਲ ਨੂੰ ਮੈਂ ਇੱਥੇ ਆਣ ਕੇ ਬਹਿ ਗਈ ਤੇ ਫਿਰ ਤੁਸੀਂ ਮੈਨੂੰ ਖਵਾ ਦੋਗੇ ਰੋਟੀ? ਤੁਸੀਂ ਤੇ ਮੈਨੂੰ ਹੁਣ ਗੱਲਾਂ ਸੁਣਾਉਂਦੇ ਜੇ, ਕੱਲ ਨੂੰ ਮੈਨੂੰ ਕਿੱਥੋਂ ਫਾੜਨਾ ਤੁਸੀਂ?
ਐਵੇਂ ਨਾ ਦਲਜੀਤ ਵਾਧੂ ਗੱਲਾਂ ਕਰਿਆ ਕਰ, ਮੇਰਾ ਤਾਂ ਅੱਗੇ ਦਿਮਾਗ ਖਰਾਬ ਹੋਇਆ, ਮੈਂ ਤਾਂ ਸੋਚ ਕੇ ਅੰਤਰਾ ਅਟੈਕ ਹੋਣ ਨੂੰ ਫਿਰ ਡਿਆ ਵਾ।
ਮੈਂ ਇਹੀ ਕਹਿੰਦੀ ਆ ਕਿ ਚਲੋ ਜਦੋਂ ਆਉਂਦਾ ਵਾ ਤੁਸੀਂ ਮੱਥੇ ਵੱਟ ਨਾ ਪਾਇਆ ਕਰੋ, ਇਹਨੂੰ ਹੱਸ ਖੇਡ ਕੇ ਪੁੱਛ ਲਿਆ ਕਰੋ।
ਹਾਏ ਹਾਏ, ਆਪਾਂ ਤੇ ਮੱਥੇ ਵੱਟ ਕਦੀ ਪਾਇਆ ਹੀ ਨਹੀਂਗਾ, ਇਹੋ ਜਵਾਈ ਬਣ ਬਣ ਬਹਿੰਦਾ ਵਾ। ਅਸੀਂ ਤੇ ਸੋਚਨੇ ਸਾਡਾ ਨਿੱਕਾ ਵੀਰ ਵਾ, ਹੈਂ, ਪਰ ਨਾ ਉਹਨੂੰ ਤੇ ਇਸ ਚੀਜ਼ ਦਾ ਹੈ ਹੀ ਨਹੀਂ ਆ। ਉਹ ਆਂਦਾ ਮੈਂ ਜਵਾਈ ਆ ਘਰ ਦਾ।
ਕੋਈ ਨੀ ਮੈਂ ਸਮਝਾਉਂਗੀ।
ਤੂੰ ਕੀ ਸਮਝਾਉਣਾ ਵਾ? ਤੂੰ ਤੇ ਆਪਣੀ ਮੂੰਹ ਦੀ ਗੱਲ ਦੱਸਦੀ ਆ ਵੀ ਸਾਡੇ ਢਿੱਡਾਂ ਵਿੱਚ ਆਹ ਕੁਛ ਵਾ, ਵੀ ਅਸੀਂ ਹਿੱਸਾ ਖੜਨਾ ਇੱਥੋਂ। ਤੇ ਕੋਈ ਨੀ ਦਲਜੀਤ,
ਭਾਬੀ ਜੇ ਮੇਰੇ ਢਿੱਡ 'ਚ ਇਹ ਗੱਲ ਹੁੰਦੀ ਤੇ ਅਗਲੇ ਨੇ ਮੈਨੂੰ ਕਹਿ ਦਿੱਤਾ ਤੇ ਮੈਂ ਮਾਂ ਨੂੰ ਜਾ ਕੇ ਕਹਿੰਦੀ ਵੀ ਲਾ ਦੇ ਚੋਦੀ, ਜੇ ਤੁਹਾਡੇ ਕੰਨਾਂ ਤੱਕ ਗੱਲ ਵੀ ਨਾ ਆਉਣ ਦਿੰਦੀ ਫਿਰ ਤੁਸੀਂ ਕੀ ਕਰ ਲੈਂਦੇ?
ਚੱਲ ਚੱਲ ਕੋਈ ਨੀ, ਬਹੁਤ ਸੋਹਣੀ ਅੱਜ ਤੂੰ ਗੱਲ ਕਰਤੀ ਆ, ਕੋਈ ਗੱਲ ਨੀ।
ਚੱਲ ਭਾਬੀ ਹਾਂ ਗੱਲ ਤੇ ਆਈ ਆ ਤੇ ਫਿਰ ਮੈਂ ਲੈ ਹੀ ਜਾਨੀ ਆਂ।
ਆ ਲੈਂਦੇ ਤੇਰੇ ਵੀਰ ਨੂੰ, ਆਹੋ ਕਰਦੀ ਆ ਨਾ ਉਹਦੇ ਨਾਲ ਗੱਲ ਮੈਂ।
ਚੱਲ ਆ ਲੈਣ ਦੋ ਫਿਰ ਕੀ।
ਹਾਏ ਹਾਏ ਰੱਬਾ, ਐਡੀ ਵੱਡੀ ਗੱਲ, ਹਾਏ ਇਹਨੇ ਸੋਚ ਵੀ ਕਿੱਦਾਂ ਲਿਆ। ਅਜੇ ਇਹਨਾਂ ਦੇ ਆਇਆਂ ਤੇ ਕਿੰਨਾ ਚਾਅ ਕਰੀਦਾ ਵਾ, ਕੋਈ ਕਸਰ ਨਹੀਂ ਆਪਾਂ ਛੱਡੀ ਕਦੀ। ਤੇ ਜਦੋਂ ਬਿਲਕੁਲ ਹੀ ਬੰਦਾ ਸਿਰ ਤੇ ਚੜੀ ਜਾਵੇ, ਹੁਣ ਇੱਕ ਅੱਧਾ ਜਵਾਬ ਤੇ ਦਿੱਤਾ ਹੀ ਜਾਂਦਾ ਵਾ, ਜਦੋਂ ਇੰਨੇ ਦਿਨ ਰਹਿਣਾ ਵਾ। ਘੜੀ ਪਲ ਬੰਦਾ ਆਵੇ ਫਿਰ ਤੇ ਕੋਈ ਗੱਲ ਹੀ ਨਹੀਂ ਗੀ ਹੁੰਦੀ। ਜਿਹੜੀ ਇਹਨੇ ਕਹਿਤਾ ਵਾ ਨਾ ਜ਼ਮੀਨ ਦਾ ਨਾਂ ਲੈ ਲਿਆ ਵਾ, ਇਹ ਜ਼ਮੀਨ ਦਾ ਹਿੱਸਾ ਵੰਡਾਊਗੀ। ਚੱਲ ਕੋਈ ਗੱਲ ਨਹੀਂ, ਰੱਬ ਨੇ ਸਾਨੂੰ ਸਭ ਕੁਝ ਦੇਣਾ ਵਾ, ਕੋਈ ਨਹੀਂ ਕਰ ਲੈਣ ਦੇ। ਸਵਾਹ ਵੀ ਤੇ ਫਿਰ ਇਹਦੇ ਸਿਰ 'ਚ ਹੀ ਪਊਗੀ ਨਾ। ਲੋਕੀ ਵੀ ਤੈਨੂੰ ਗੱਲਾਂ ਕਰਨਗੇ ਨਾ ਵੀ ਭਰਾਵਾਂ ਕੋ ਹਿੱਸਾ ਵੰਡਾ ਕੇ ਲੈ ਆਈ ਆ। ਇਹ ਸਾਰੀ ਇਹਦੀ ਮਾਂ ਦੀ ਕਾਰਸ਼ਤਾਨੀ ਆ। ਜੇ ਇਹਨੂੰ ਮਾਤਾ ਦਾ ਹੱਥ ਨਾ ਨਾ ਮਗਰ ਹੋਵੇ, ਇਹਦੀ ਜੁਰਤ ਨਾ ਪਵੇ ਗਾੜੀ ਗੱਲ ਕਰਨ ਦੀ। ਮੇਰਾ ਤਾਂ ਪੁੱਤਰਾ ਸਿਰ ਹੀ ਪਾਟਣ ਡਿਆ ਪਿਆ ਸੁਣ ਕੇ।